ਭਾਜੀ, ਇਹ ਤਾਂ ਚਾਹਣਗੇ ਹੀ ਵੀ ਹਾਂ ਮੁਸਲਿਮ ਕੰਟਰੀ ਬਣ ਜੇ। ਕਿਉਂ? ਕਿਉਂਕਿ ਭਾਜੀ ਇੱਕ ਇਹਨਾਂ ਦੀ ਅਗਰ ਤੁਸੀਂ ਹਿਸਟਰੀ ਚੱਕ ਕੇ ਦੇਖੋਗੇ ਤਾਂ ਜਿੱਥੇ ਵੀ ਇਹ 40% ਤੋਂ ਉੱਪਰ ਗਏ ਨੇ ਤਾਂ ਉੱਥੇ ਆਪਣੀ ਮੁਸਲਿਮ ਕੰਟਰੀ ਬਣਾ ਕੇ ਹੀ ਹਟੇ ਨੇ।
ਜਿੱਥੇ ਕਿ ਉਹਨੂੰ ਦੰਗਿਆਂ ਦਾ ਰੂਪ ਦੇ ਦਿੱਤਾ ਜਾਂਦਾ ਜਾਂ ਉਹ ਮਾਹੌਲ ਨੂੰ ਕ੍ਰੀਏਟ ਹੀ ਇਸ ਤਰੀਕੇ ਨਾਲ ਕਰ ਦਿੱਤਾ ਜਾਂਦਾ, ਕੀ ਮੰਨਦੇ ਹੋ ਕਿ ਇਹ ਆਮ ਲੋਕ ਹੀ ਇਹ ਮਾਹੌਲ ਪੈਦਾ ਕਰਦੇ ਨੇ ਜਾਂ ਰਾਜਨੀਤਿਕ ਲੋਕਾਂ ਦੀ ਕੋਈ ਚਾਲ ਹੁੰਦੀ ਹੈ?
ਤੁਸੀਂ ਟਾਰਗੇਟ ਹਿੰਦੂਆਂ ਨੂੰ ਹੀ ਕਿਉਂ ਹਰ ਵਾਰ ਕਰਦੇ ਹੋ? ਪਿੱਛੇ ਵੀ ਇਹਨਾਂ ਨੇ ਇੱਕ ਹਿੰਦੂ ਮਾਰਿਆ ਸੀ, ਇਸ ਵਾਰ ਫੇਰ ਇਹਨਾਂ ਨੇ ਹਿੰਦੂ ਮਾਰ ਕੇ ਟੰਗਤਾ।
ਪੰਜੇ ਉਂਗਲਾਂ ਕਹਿੰਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਜਿਹੜੇ ਕੋਈ ਕਿਰਤ ਜਾਂ ਕੰਮ ਕਰਦੇ ਉਹਨਾਂ ਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ?
ਹਿੰਦੂ ਸਮਾਜ ਹੀ ਕਿਉਂ ਠੇਕੇਦਾਰ ਬਣੇ ਏਕਤਾ ਦਾ, ਭਾਈਚਾਰੇ ਦੀ ਸਾਂਝ ਵੱਲ ਦਿਖਾਣ ਦਾ? ਅਸੀਂ ਠੇਕਾ ਲਿਆ। ਜੇ ਸਾਰਾ ਅਸੀਂ ਹੀ ਠੇਕਾ ਲੈਣਾ ਹੈ ਤਾਂ ਫਿਰ ਇਹਨਾਂ ਨੂੰ ਕੀ, ਇਹਨਾਂ ਤੋਂ ਕੱਢੋ ਬਾਹਰ। ਮੈਂ ਤਾਂ ਮੋਦੀ ਸਾਹਿਬ ਨੂੰ ਕਹੂੰਗਾ ਤੁਸੀਂ ਇਹਨਾਂ ਨੂੰ ਬਾਹਰ ਕੱਢੋ। ਇਹਨਾਂ ਦੀ ਔਕਾਤ ਕੁੱਤਿਆਂ ਵਾਂਗ ਸੀਗੀ, 1971 ਤੋਂ ਪਹਿਲਾਂ ਪਾਕਿਸਤਾਨ ਤੋਂ ਪਰੇਸ਼ਾਨ ਸੀਗੇ ਤੇ ਅੱਜ ਪਾਕਿਸਤਾਨ ਤੋਂ ਫੰਡਿੰਗ ਲੈ ਕੇ ਤੁਸੀਂ ਹਿੰਦੂ ਧਰਮ ਦੇ ਉੱਤੇ ਹੀ, ਭਾਰਤ ਦੇ ਲੋਕਾਂ ਦੇ ਉੱਤੇ ਤੁਸੀਂ ਟਾਰਗੇਟ ਕਰ ਰਹੇ ਹੋ, ਉਹਨਾਂ ਨੂੰ ਹੀ ਲਟਕਾ ਲਟਕਾ ਕੇ ਤੁਸੀਂ ਜਲਾ ਰਹੇ ਹੋ। ਜਿਹੜੇ ਹਿੰਦੂ ਧਰਮ ਨੂੰ ਬਰਦਾਸ਼ਤ ਨਹੀਂ ਕਰਦੇ, ਜਿਹੜੇ ਭਾਰਤ ਦੇਸ਼ ਨੂੰ, ਇਹ ਭਾਜੀ ਵੰਦੇ ਮਾਤਰਮ, ਭਾਰਤ ਮਾਤਾ ਦੀ ਜੈ ਬੋਲ ਕੇ ਰਾਜੀ ਨਹੀਂ ਹੈ।
ਸਾਡੇ ਨਾਲ ਐਡਵੋਕੇਟ ਕੇਤਨ ਸ਼ਰਮਾ ਜੀ ਨੇ, ਹਿੰਦੂ ਸਮਾਜ ਦੇ ਲੀਡਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਘਟਨਾ ਨੂੰ ਉਹ ਕਿਸ ਨਜ਼ਰੀਏ ਤੋਂ ਜਿਹੜਾ ਵੇਖਦੇ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਦਾ ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦੇਖਦੇ ਹੋ ਅਸਲ ਦੇ ਵਿੱਚ ਜਿਹੜਾ ਇਹ ਧਰਮ ਦਾ ਮਾਹੌਲ ਆ, ਜਿੱਥੇ ਕਿ ਉਹਨੂੰ ਦੰਗਿਆਂ ਦਾ ਰੂਪ ਦੇ ਦਿੱਤਾ ਜਾਂਦਾ ਜਾਂ ਉਹ ਮਾਹੌਲ ਨੂੰ ਕ੍ਰੀਏਟ ਹੀ ਇਸ ਤਰੀਕੇ ਨਾਲ ਕਰ ਦਿੱਤਾ ਜਾਂਦਾ, ਕੀ ਮੰਨਦੇ ਹੋ ਕਿ ਇਹ ਆਮ ਲੋਕ ਹੀ ਇਹ ਮਾਹੌਲ ਪੈਦਾ ਕਰਦੇ ਨੇ ਜਾਂ ਰਾਜਨੀਤਿਕ ਲੋਕਾਂ ਦੀ ਕੋਈ ਚਾਲ ਹੁੰਦੀ ਹੈ?
ਭਾਜੀ, ਇਹਦੇ ਵਿੱਚ ਰਾਜਨੀਤੀ ਦਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਹੈ। ਇਹ ਤਾਂ ਇੱਕ ਗੰਦੀ ਸੋਚ, ਇਹ ਉਹ ਗੰਦੀ ਸੋਚ ਦੇ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਵੀ ਇਹੋ ਜਿਹਾ ਹੀ ਇੱਕ ਦ੍ਰਿਸ਼ ਬੰਗਲਾਦੇਸ਼ 'ਚ ਬਣਾਇਆ ਸੀ ਤੇ ਇੱਕ ਵਾਰ ਫੇਰ ਇਹਨਾਂ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖਤਾ। ਇੱਕ ਇਹੋ ਜਿਹਾ ਐਕਟ ਇਹਨਾਂ ਨੇ ਕੀਤਾ, ਇੱਕ ਬੱਚੇ ਦੀ ਜਾਨ ਲੈ ਲਈ, ਇੱਕ ਮਾਂ ਤੋਂ ਉਹਦਾ ਪੁੱਤ ਲੈ ਲਿਆ, ਮਤਲਬ ਇੱਕ ਭੈਣ ਦਾ ਭਰਾ ਇਹਨਾਂ ਨੇ ਮਾਰਤਾ, ਉਹ ਵੀ ਲਟਕਾ ਕੇ। ਉਹ ਸਭ ਤੋਂ ਵੱਡੀ ਗੱਲ ਆ, ਉਹ ਇੱਕ ਹਿੰਦੂ ਸੀ, ਉਹਦਾ ਕਸੂਰ ਕੀ ਸੀ? ਉਹ ਹਿੰਦੂ ਸੀ। ਇਹਦੇ ਵਿੱਚ ਸਰਕਾਰ ਦਾ ਕੀ ਹੈ? ਇਹਦੀ ਤਾਂ ਇੰਨੀ ਗੰਦੀ ਤੇ ਮਾੜੀ ਤੇ ਇਹਨਾਂ ਦੀ ਮੱਤ ਇੰਨੀ ਮਾੜੀ ਹੋ ਚੁੱਕੀ ਹੈ, ਇਹ ਕਿਸੇ ਨੂੰ ਵੀ ਕੁਝ ਵੀ ਨਹੀਂ ਜਰ ਸਕਦੇ ਕਿਸੇ ਦਾ ਵੀ। ਇਹ ਧਰਮਾਂ 'ਚ ਅਸੀਂ ਚਲੋ ਅੱਜ ਗੱਲ ਕਰਦੇ ਹਾਂ ਵੀ ਹਿੰਦੂ ਰਾਸ਼ਟਰ, ਉਹਨੇ ਵੀ ਇਹੀ ਗੱਲ ਕਹੀ ਸੀ ਨਾ ਵੀ ਸਾਰੇ ਸਤਿਕਾਰ ਕਰੋ, ਜਿਹਨੇ ਜੋ ਧਰਮ ਮੰਨਣਾ ਮੰਨੋ। ਇਹਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਉਹਨੂੰ ਜਲਾਇਆ ਵੀ ਉਹਦਾ ਕਸੂਰ ਤਾਂ ਦੱਸ ਦੇਣ, ਉਹਦਾ ਕੀ ਕਸੂਰ ਸੀ? ਉਹਨੂੰ ਕਿਸੇ ਕੋਰਟ ਨੇ ਦੋਸ਼ੀ ਠਹਿਰਾਤਾ ਸੀ, ਉਹਨੂੰ ਕਿਸੇ FIR 'ਚ ਇੰਡਲਜ ਕਰਤਾ ਸੀ, ਉਹਦੇ ਉੱਤੇ ਕੋਈ ਪਰਚਾ ਦਰਜ ਹੋ ਗਿਆ ਸੀ ਧਾਰਮਿਕ ਭਾਵਾਂ ਭੜਕਾਉਣ ਦਾ, ਜਿਹੜਾ ਤੁਸੀਂ ਉਹਨੂੰ ਇੰਨੀ ਨਿਰਮਮ ਹੱਤਿਆ, ਉਹਦੀ ਇਨਸਾਨੀਅਤ ਸ਼ਰਮਸਾਰ ਕਰਤੀ, ਇਨਸਾਨੀਅਤ ਤੁਸੀਂ ਮਾਰ ਕੇ ਰੱਖਤੀ। ਬੰਗਲਾ ਇਹ ਨੇ, ਮੈਂ ਸਿੱਧਾ ਕਹਾਂਗਾ ਰਫੂਜੀਆਂ ਜਿਹੜੇ ਵੀ ਇਹ ਹੈਗੇ ਨੇ, ਠੀਕ ਹੈ, ਕੱਟੜਪੰਥੀ ਜਿਹੜੇ ਉੱਥੇ ਦੇ ਮੁਸਲਮਾਨ ਨੇ, ਇਹਨਾਂ ਨੇ ਤੁਸੀਂ ਟਾਰਗੇਟ ਹਿੰਦੂਆਂ ਨੂੰ ਹੀ ਕਿਉਂ ਹਰ ਵਾਰ ਕਰਦੇ ਹੋ? ਪਿੱਛੇ ਵੀ ਇਹਨਾਂ ਨੇ ਇੱਕ ਹਿੰਦੂ ਮਾਰਿਆ ਸੀ, ਇਸ ਵਾਰ ਫੇਰ ਇਹਨਾਂ ਨੇ ਹਿੰਦੂ ਮਾਰ ਕੇ ਟੰਗਤਾ। ਤੁਸੀਂ ਕੀ ਦਿਖਾਣਾ ਚਾਹੁੰਦੇ ਹੋ? ਤੁਸੀਂ ਆਪਣੀ, ਠੀਕ ਹੈ, ਤੁਸੀਂ ਇੱਥੇ, ਤੁਸੀਂ ਭਾਰਤ 'ਚ ਰਹਿ ਰਹੇ ਹੋ, ਮੈਂ ਅੰਬਾਲੇ ਤੋਂ ਬਿਲੋਂਗ ਕਰਦਾ ਪਿੱਛੋਂ। ਸਾਡੇ ਉੱਥੇ ਜਿਹੜੇ ਕਾਰੀਗਰ ਨੇ, ਸੋਨੇ ਦੇ ਵਪਾਰੀ, ਇਹ ਸੋਨਾ ਦਾ ਕੰਮ ਜਿਹੜੇ ਕਰਦੇ ਨੇ ਨਾ, ਇਹ ਮੀਨਾ ਕਾਰੀਗਰ, ਇਹ ਬੰਗਲਾਦੇਸ਼ ਤੋਂ ਆਉਂਦੇ ਨੇ। ਕੀ ਅਸੀਂ ਵੀ ਉਹਨਾਂ ਨੂੰ ਮਾਰਦੇ ਨੇ? ਕੀ ਅਸੀਂ ਵੀ ਉਹਨਾਂ ਨੂੰ ਗਾਲਾਂ ਕੱਢਦੇ ਨੇ? ਕੀ ਅਸੀਂ ਵੀ ਉਹਨਾਂ ਨਾਲ ਇੱਦਾਂ ਦਾ ਹੀ ਜੇ ਵਿਵਹਾਰ ਕਰੀਏ ਤਾਂ ਉਹਨਾਂ ਨੂੰ ਕਿੱਦਾਂ ਦਾ ਲੱਗੂਗਾ? ਅਸੀਂ ਜਦੋਂ ਏਕਤਾ ਦਾ ਪ੍ਰਤੀਕ, ਹਿੰਦੂ ਸਮਾਜ ਹੀ ਕਿਉਂ ਠੇਕੇਦਾਰ ਬਣੇ ਏਕਤਾ ਦਾ, ਭਾਈਚਾਰੇ ਦੀ ਸਾਂਝ ਵੱਲ ਦਿਖਾਣ ਦਾ? ਅਸੀਂ ਠੇਕਾ ਲਿਆ। ਜੇ ਸਾਰਾ ਅਸੀਂ ਹੀ ਠੇਕਾ ਲੈਣਾ ਹੈ ਤਾਂ ਫਿਰ ਇਹਨਾਂ ਨੂੰ ਕੀ, ਇਹਨਾਂ ਤੋਂ ਕੱਢੋ ਬਾਹਰ। ਮੈਂ ਤਾਂ ਮੋਦੀ ਸਾਹਿਬ ਨੂੰ ਕਹੂੰਗਾ, ਤੁਸੀਂ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਦੀ ਸਕੂਟਨੀ ਕਰਾ ਕੇ ਇਹਨਾਂ ਦੀ ਜਿੰਨੀ ਵੀ ਜਾਤੀ ਗਣਨਾ ਜਿਹੜੇ ਉੱਥੋਂ ਆਏ ਨੇ, ਇਹਨਾਂ ਨੂੰ ਕੱਢੋ ਬਾਹਰ, ਇਹ ਰਹਿਣ ਲਾਇਕ ਹੀ ਨਹੀਂ ਹੈ। ਕੀ ਕਰਨਾ ਇਹਨਾਂ ਨੂੰ ਰੱਖ ਕੇ ਇੱਥੇ?
ਪਰ ਐਡਵੋਕੇਟ ਸਾਹਿਬ, ਇਹ ਵੀ ਤਾਂ ਕਿਤੇ ਨਾ ਕਿਤੇ ਗੱਲ ਆ ਕਿ ਪੰਜੇ ਉਂਗਲਾਂ ਕਹਿੰਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ। ਠੀਕ ਆ, ਜਿਨ੍ਹਾਂ ਨੇ ਕੀਤਾ ਹੋ ਸਕਦਾ ਹੈ, ਕਿਉਂਕਿ ਜਿਨ੍ਹਾਂ ਨੇ ਇਸ ਤਰੀਕੇ ਨਾਲ ਇੱਕ ਨਿਰਦੋਸ਼ ਹਿੰਦੂ ਵੀਰ ਨੂੰ ਮਾਰਿਆ, ਉਹ ਕਿਸੇ ਵੀ ਧਰਮ ਦੇ ਜਾਂ ਇਨਸਾਨੀਅਤ ਦੇ ਵਿੱਚ ਤਾਂ ਉਹ ਆਉਂਦੇ ਨਹੀਂ, ਇਹ ਲੋਕ ਪੱਕੇ ਆ। ਪਰ ਜਿਹੜੇ ਕੋਈ ਕਿਰਤ ਜਾਂ ਕੰਮ ਕਰਦੇ, ਉਹਨਾਂ ਨੂੰ ਆਪਾਂ ਕਿਵੇਂ ਕਹਿ ਸਕਦੇ ਆ?
ਨਪੁੰਸਕ ਭਾਜੀ, ਨਪੁੰਸਕ ਇੱਕ ਹੋ ਸਕਦਾ ਹੈ, ਦੋ ਹੋ ਸਕਦੇ ਨੇ, ਤਿੰਨ ਹੋ ਸਕਦੇ ਨੇ, ਉੱਥੇ ਤਾਂ 500 ਬੰਦਾ ਖੜਾ ਹੈ। ਇੱਕ ਬੰਦੇ ਦੀ ਮਾਨਸਿਕਤਾ ਦਿਖ ਸਕਦੀ ਹੈ, ਦੋ ਦੀ ਚਲੋ ਖਰਾਬ ਹੋਊਗੀ, ਤਿੰਨ ਦੀ ਖਰਾਬ ਹੋਊਗੀ, ਚਾਰ ਦੀ ਖਰਾਬ ਹੋਊਗੀ, ਕਿ ਸਾਰੇ ਦੇ ਸਾਰੇ ਉੱਥੇ ਹਿਜੜੇ ਸੀਗੇ? ਅੱਜ ਕੱਲ੍ਹ ਨਾ ਭਾਜੀ, ਜਦੋਂ ਕੋਈ ਗੈਸ ਤੇ ਦੁੱਧ ਗਰਮ ਕਰਦੇ ਹੋਏ ਵੀ ਮਾੜਾ ਜਿਹਾ ਸੇਕ ਲੱਗ ਜਾਏ ਨਾ, ਸੇਕ ਲੱਗ ਜਾਂਦਾ ਨਾਲ ਦਾ, ਜੇ ਕੋਈ ਉਹਦਾ ਬੰਦਾ ਹੁੰਦਾ, ਉਹਨੂੰ ਵੀ ਦਰਦ ਹੋ ਜਾਏ ਵੀ ਆਹ ਤੇਰੇ ਲੱਗ ਗਿਆ, ਤੇਰੇ ਛਾਲਾ ਪੈ ਗਿਆ, ਤੇਰਾ ਹੱਥ ਸੜ ਗਿਆ। ਤੇ ਉੱਥੇ 500 ਤੋਂ 1000 ਬੰਦੇ ਦੀ ਮੌਬ ਖੜੀ ਸੀ, ਤਾਂ ਉਹ ਖੜ ਕੇ ਕੀ ਦੇਖ ਰਹੀ ਸੀ? ਉਹ ਖੜ ਕੇ ਕੀ ਕਰ ਰਹੀ ਸੀ? ਉਹ ਵੀਡੀਓ ਬਣਾ ਰਹੀ ਸੀ, ਉਹ ਤਮਾਸ਼ਬੀਨ ਸੀ, ਉਹ ਹਿਜੜੇ ਸੀ, ਉਹ ਹਿਜੜੇ ਸੀ। ਉਹ ਇੱਕ ਧਰਮ ਦੇ ਬੇਸ 'ਚ ਤੇ ਇੱਕ ਮੁਸਲਮਾਨਾਂ ਦੇ ਬੇਸ 'ਚ ਉਹ ਹਿਜੜੇ ਸੀ ਜਿਹੜੇ ਖੜੇ ਸੀ। ਮੈਂ ਕਲੀਅਰ ਕੰਡੈਮਟ ਕਰ ਰਿਹਾ, ਕਿਉਂਕਿ ਉਹ ਤੁਸੀਂ ਇੱਕ ਬੰਦੇ ਨੂੰ, ਤੁਸੀਂ ਇੱਕ ਮਨੁੱਖਤਾ ਦੀ ਹੱਤਿਆ ਕਰ ਦਿੱਤੀ, ਤੁਸੀਂ ਇੱਕ ਇਨਸਾਨੀਅਤ ਦੀ ਹੱਤਿਆ ਉੱਥੇ ਹੋ ਰਹੀ ਹੈ ਤੇ ਤੁਸੀਂ ਵੀਡੀਓ ਬਣਾ ਰਹੇ ਹੋ ਇੱਕ ਵਿਊਜ਼ ਦੇ ਖਾਤਰ, ਤੁਸੀਂ ਉੱਥੇ ਨਾਰੇ ਲਾ ਰਹੇ ਹੋ, ਅੱਲਾਹੂ ਅਕਬਰ, ਅੱਲਾਹੂ ਅਕਬਰ। ਕੀ ਹੈ? What is this? ਤੁਸੀਂ ਅਗਰ ਉਹਦਾ ਕੋਈ ਕਸੂਰ ਸੀਗਾ, ਉੱਥੇ ਪੁਲਿਸ ਕੀ ਕਰ ਰਹੀ ਸੀ? ਬੰਗਲਾਦੇਸ਼ ਦੀ ਪੁਲਿਸ ਵੀ ਨਪੁੰਸਕ ਹੈ, ਮੈਂ ਤਾਂ ਕਹਾਂਗਾ। ਬੰਗਲਾਦੇਸ਼ ਦੀ ਪੁਲਿਸ ਨੇ ਚੂੜੀਆਂ ਪਾਈਆਂ ਹੋਈਆਂ ਨੇ, ਉਹਨਾਂ ਇੰਨਾ ਵੱਡਾ ਮੋਬ ਉੱਥੇ ਇਕੱਠੇ ਹੋ ਕੇ ਉਹਨੂੰ ਜਲਾਤਾ ਮੁੰਡੇ ਨੂੰ ਪੇੜ ਨਾਲ ਟੰਗ ਕੇ, ਤਾਂ ਉੱਥੇ ਦੇ ਕਾਨੂੰਨ ਵਿਵਸਥਾ ਕਿੱਥੇ ਸੀ? ਅਸੀਂ 1971 ਦੇ ਵਿੱਚ ਬੰਗਲਾਦੇਸ਼ ਇਸ ਕਰਕੇ ਨਹੀਂ ਆਜ਼ਾਦ ਕਰਾਇਆ ਸੀ, ਇਹਨਾਂ ਦੀ ਔਕਾਤ ਕੁੱਤਿਆਂ ਵਾਂਗ ਸੀਗੀ। 1971 ਤੋਂ ਪਹਿਲਾਂ ਪਾਕਿਸਤਾਨ ਤੋਂ ਪਰੇਸ਼ਾਨ ਸੀਗੇ, ਤੇ ਅੱਜ ਪਾਕਿਸਤਾਨ ਤੋਂ ਫੰਡਿੰਗ ਲੈ ਕੇ ਤੁਸੀਂ ਹਿੰਦੂ ਧਰਮ ਦੇ ਉੱਤੇ ਹੀ, ਭਾਰਤ ਦੇ ਲੋਕਾਂ ਦੇ ਉੱਤੇ ਤੁਸੀਂ ਟਾਰਗੇਟ ਕਰ ਰਹੇ ਹੋ, ਉਹਨਾਂ ਨੂੰ ਹੀ ਲਟਕਾ ਲਟਕਾ ਕੇ ਤੁਸੀਂ ਜਲਾ ਰਹੇ ਹੋ। ਕੀ ਮੈਸੇਜ ਦੇਣਾ ਚਾਹੁੰਦਾ ਬੰਗਲਾਦੇਸ਼? ਕੀ ਮੈਸੇਜ ਦੇਣਾ ਚਾਹੁੰਦਾ ਬੰਗਲਾਦੇਸ਼ ਦੇ ਮੁਸਲਮਾਨ? ਕੀ ਮੈਸੇਜ ਦੇਣਾ ਚਾਹੁੰਦੇ ਨੇ ਪੂਰੇ ਵਿਸ਼ਵ 'ਚ ਕਿ ਤੁਸੀਂ ਜੇ ਹਿੰਦੂ ਕੋਈ ਆਵਾਜ਼ ਚੱਕੂਗਾ ਜਾਂ ਬੋਲੂਗਾ ਜਾਂ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰੂਗਾ ਤੇ ਤੁਸੀਂ ਉਹਨੂੰ ਜਲਾ ਦੋਗੇ? ਇਹ ਕਿੱਥੇ ਦਾ ਇਨਸਾਫ ਹੈ?
ਇਨਸਾਨੀਅਤ ਸ਼ਰਮਸਾਰ ਕਰਕੇ ਰੱਖਤੀ ਇਨ ਲੋਕਾਂ ਨੇ। ਤੇ ਤੁਸੀਂ ਭਾਜੀ ਕਹਿ ਰਹੇ ਹੋ ਕਿ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀ। ਭਾਜੀ, ਇਹਨਾਂ ਇਸ ਧਰਮ ਲਈ ਪੰਜੋਂ ਛੋੜੋ, ਇਹਨਾਂ ਲਈ ਪੂਰੀ 20 ਦੀ 20 ਪੈਰ ਦੀ ਤੇ ਹੱਥਾਂ ਦੀ ਸਾਰੋਂ ਉਂਗਲੀਆਂ ਬਰਾਬਰ ਹੀ ਨੇ। ਇਹਨਾਂ ਨੂੰ ਅਸੀਂ ਨਹੀਂ ਤੋਲ ਸਕਦੇ, ਵੱਡੇ ਛੋਟੇ ਵੱਡੇ, ਨਾ ਨਾ ਨਾ, ਇਹ ਬਰਾਬਰ ਨੇ। ਇਹ ਕੋਈ ਵੀ ਫਰਕ ਨਹੀਂ ਕਰਦੇ। ਇਹਨਾਂ ਵਿੱਚ ਪੂਰੀ ਹਿੰਦੂ ਧਰਮ ਲਈ ਪੂਰੀ ਗੰਦੀ ਅੰਦਰ ਗੰਦਗੀ ਭਰੀ ਹੋਈ ਹੈ। ਇਹ ਸਾਨੂੰ ਬਰਦਾਸ਼ਤ ਹੀ ਨਹੀਂ ਕਰ ਸਕਦੇ। ਇਹ ਇਹਨਾਂ ਨੇ ਇਸ ਹਰਕਤ ਕਰਕੇ ਪ੍ਰੂਫ ਕਰਤਾ।
ਐਡਵੋਕੇਟ ਸਾਹਿਬ, ਉਸ ਤੋਂ ਬਿਨਾਂ ਹੋਰ ਵੀ ਬਹੁਤ ਹਿੰਦੂ ਭਰਾ ਸਮਾਜ ਹੈ ਜਿਹੜਾ ਬੰਗਲਾਦੇਸ਼ ਦੇ ਵਿੱਚ ਰਹਿੰਦਾ। ਜੇ ਉੱਥੋਂ ਦੀ ਸਰਕਾਰ ਜਾਂ ਉੱਥੋਂ ਦਾ ਪ੍ਰਸ਼ਾਸਨ ਇਸ ਘਟਨਾ ਤੇ ਨਹੀਂ ਕੋਈ ਕਾਰਵਾਈ ਕਰਦਾ ਜਿਹਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ, ਫਿਰ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਹਿੰਦੂ ਭਰਾਵਾਂ ਲਈ ਵੀ ਖਤਰਾ ਹੋ ਸਕਦਾ।
ਦੇਖੋ ਜੀ, ਇਹ ਕੋਈ ਪਹਿਲੀ ਘਟਨਾ ਨਹੀਂ ਹੈ। Brother, this is not the first incidence ਔਰ this is not the last incident. ਇਹ ਕੋਈ ਪਹਿਲੇ ਤੇ ਆਖਰੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਇਹੀ ਹਰਕਤ ਕੀਤੀ ਸੀ ਤੇ ਅੱਜ ਫੇਰ ਇਹਨਾਂ ਨੇ ਹਰਕਤ ਕਰਤੀ। ਤੇ ਹਿੰਦੂ ਪਹਿਲਾਂ ਵੀ, ਪਹਿਲਾਂ ਦੇਖੋ ਕਿਹੜੇ ਘੱਟ ਦੰਗੇ ਹੋਏ ਨੇ ਜੀ। ਹਿੰਦੂਆਂ ਕੁੜੀਆਂ ਦੇ ਰੇਪ ਤੱਕ ਇਹਨਾਂ ਨੇ ਕੀਤੇ ਨੇ। ਜਦੋਂ ਪਿੱਛੇ ਦੰਗੇ ਹੋਏ ਸੀ ਬੰਗਲਾਦੇਸ਼ 'ਚ, ਹਿੰਦੂ ਵੀਰਾਂ ਨੂੰ ਕੱਢ ਕੱਢ ਕੇ ਘਰੋਂ ਇਹਨਾਂ ਨੂੰ ਕੁੱਟਿਆ ਗਿਆ, ਵਪਾਰੀਆਂ ਦੀ ਦੁਕਾਨਾਂ ਸਾੜੀਆਂ ਗਈਆਂ, ਜਿਹੜੇ ਘਰਾਂ 'ਚ ਹਿੰਦੂਆਂ ਦੇ ਘਰਾਂ 'ਚ ਵੜ ਕੇ ਉਹਨਾਂ ਦੇ ਘਰ ਜਲਾਏ ਗਏ। ਤਾਂ ਕੀ ਅਸੀਂ ਹੁਣ ਸਰਕਾਰ ਉੱਥੇ ਦੀ ਕਹਿ ਰਹੀ ਹੈ ਜੀ ਅਸੀਂ ਨਿੰਦਾ ਜ਼ਾਹਿਰ ਕਰਦੇ ਨੇ। ਤੁਹਾਡੀ ਨਿੰਦਾ ਦੇ ਚੱਕਰ 'ਚ ਇੱਕ ਪੁੱਤ ਮਰ ਗਿਆ ਤੇ ਹੋਰ ਵੀ ਸਾਰੇ ਹਿੰਦੂ। ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਨਾ ਪਿੱਛੇ ਦਾ ਸਾਰਾ ਡਾਟਾ ਚੱਕ ਕੇ ਦੇਖੋ, ਕਿੰਨੀ ਕੁੜੀਆਂ ਦੇ ਰੇਪ ਹੈ ਜਿਹੜੀ ਰਿਪੋਰਟ ਹੀ ਨਹੀਂ ਹੋਈ, ਕਿੰਨੇ ਉੱਥੇ ਦੇ ਜਿਹੜੇ ਵਪਾਰੀ ਹੈ ਜਿਨ੍ਹਾਂ ਦੀ ਦੁਕਾਨਾਂ ਜਲਾਤੀਆਂ ਨੇ ਇਹਨਾਂ ਨੇ, ਮੁਸਲਮਾਨਾਂ ਨੇ, ਬੰਗਲਾਦੇਸ਼ ਦੇ ਮੁਸਲਮਾਨਾਂ ਨੇ। ਮੁਸਲਮਾਨ ਇੱਥੇ ਵੀ ਰਹਿੰਦਾ ਭਾਰਤ 'ਚ, ਮੁਸਲਮਾਨ ਇੱਥੇ ਵੀ ਰਹਿੰਦਾ, ਪਰ ਇੱਥੇ ਮਾਈਨੋਰਿਟੀ ਦਾ ਝੰਡਾ ਚੱਕ ਕੇ ਇਹ ਚੱਕਦੇ ਨੇ। ਤੇ ਜੇ ਅਸੀਂ ਵੀ ਇਦਾਂ ਹੀ ਕਰਨ ਲੱਗ ਜਾਈਏ, ਅਸੀਂ ਵੀ ਮਨੁੱਖਤਾ ਭੁੱਲ ਜਾਈਏ, ਤਾਂ ਕੀ ਬੀਤੂਗੀ ਇਹਨਾਂ ਤੇ, ਕੀ ਬੀਤੂਗੀ ਇਹਨਾਂ ਦੇ ਦਿਲ ਤੇ? ਇੱਕ ਵਾਰ ਸੋਚ ਕੇ ਵੇਖੋ। ਉਹ ਵੀ ਸਾਡਾ ਹਿੰਦੂ ਭਰਾ ਸੀ ਦੀਪੂ, ਉਹ ਵੀ ਮਤਲਬ ਉਹਦੇ ਵਿੱਚ ਵੀ ਜਾਨ ਸੀਗੇ, ਪ੍ਰਾਣ ਸੀਗੇ। ਤੁਸੀਂ ਉਹਨੂੰ ਕੋਈ ਸਜ਼ਾ ਦੇਣੀ ਸੀ, ਤੁਸੀਂ ਉਹਨੂੰ ਫੜ ਕੇ ਥਾਣੇ ਚੌਂਕੀ ਲੈ ਕੇ ਜਾਂਦੇ, ਤੁਸੀਂ ਉਹਨੂੰ ਸਜ਼ਾ ਕਰਾਉਂਦੇ ਜੇ ਤੁਹਾਨੂੰ ਉਹਦੀ ਕੋਈ ਗੱਲ ਬੁਰੀ ਲੱਗੀ ਸੀ। ਤੇ ਬੰਗਲਾਦੇਸ਼ ਦਾ ਹਿੰਦੂ ਖਤਰੇ 'ਚ ਨਹੀਂ ਭਾਜੀ, ਬੰਗਲਾਦੇਸ਼ ਦਾ ਹਿੰਦੂ ਤਾਂ ਮਾਰ ਹੀ ਦਿੱਤਾ ਇਹਨਾਂ ਨੇ। ਖਤਰੇ ਖੁਤਰੇ ਤਾਂ ਬਹੁਤ ਪਾਰ ਦੀ ਗੱਲਾਂ ਚੱਲ ਗਈਆਂ ਹੁਣ।
ਤੁਸੀਂ ਵਕਾਲਤ ਦੀ ਨਜ਼ਰ ਨਾਲ ਕਿਵੇਂ ਦੇਖਦੇ ਹੋ ਵੀ ਕਿਹੜੇ ਕੋਈ ਠੋਸ ਕਦਮ ਆ ਉੱਥੋਂ ਦੀ ਸਰਕਾਰ ਨੂੰ ਜਾਂ ਸਾਡੀ ਕੇਂਦਰ ਸਰਕਾਰ ਨੂੰ ਜਿਹੜੇ ਚੱਕਣੇ ਚਾਹੀਦੇ ਆ ਤਾਂ ਕਿ ਕੁਝ ਉਹਨਾਂ ਦਰਿੰਦਿਆਂ ਦੇ ਅੰਦਰ ਡਰ ਬੈਠੇ ਜਾਂ ਇਨਸਾਨੀਅਤ ਆ ਜਿਹੜੀ ਦੁਬਾਰਾ ਇਸ ਤਰ੍ਹਾਂ ਤਾਰ-ਤਾਰ ਨਾ ਹੋਵੇ?
ਭਾਜੀ, ਉਹਨਾਂ ਦੀ ਤਾਂ ਸਰਕਾਰ ਨਪੁੰਸਕ ਹੈ, ਚੂੜੀਆਂ ਪਾ ਲੈਣੀ ਚਾਹੀਦੀਆਂ ਨੇ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਉਹਨਾਂ ਦੀ ਸਰਕਾਰ ਦੇ ਪੱਲੇ ਨਹੀਂ ਬਚਿਆ ਕੱਖ ਵੀ। ਜੇ ਉਹਨਾਂ ਦੀ ਸਰਕਾਰ ਦੇ ਪੱਲੇ ਕੁਝ ਹੁੰਦਾ ਤਾਂ ਬਹੁਤ ਪਹਿਲਾਂ ਹੀ, ਜਦੋਂ ਪਹਿਲਾਂ ਉੱਥੇ ਦੀ ਇੱਥੇ ਇਹ ਐਕਟ ਹੋਏ ਸੀ, ਪਹਿਲਾਂ ਵੀ ਇਹਨਾਂ ਨੇ ਇੱਕ ਹਿੰਦੂ ਮਾਰਿਆ ਸੀ, ਨਜਾਇਜ਼ ਜਿਹੜੀ ਹਿੰਦੂ ਕੁੜੀਆਂ ਨਾਲ ਗਲਤ ਉਹਨਾਂ ਨੇ ਐਕਟ ਪਰਫਾਰਮ ਕੀਤੇ ਸੀ, ਪਹਿਲਾਂ ਹੀ ਕਰ ਦੇਣੀ ਚਾਹੀਦੀ ਸੀ ਠੀਕ ਹੈ, ਪਰ ਇਹ ਜਿਹੜਾ ਹੁਣ ਜੋ ਸਰਕਾਰ ਨੂੰ, ਉੱਥੇ ਦੀ ਸਰਕਾਰ ਛੱਡੋ, ਇੱਥੇ ਦੀ ਸਾਡੀ ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਮੈਂ ਰਿਕੁਐਸਟ ਕਰਦਾ ਵੀ ਤੁਸੀਂ ਇਮੀਡੀਏਟ ਇਫੈਕਟ ਤੇ ਬੰਗਲਾਦੇਸ਼ ਦਾ ਕੰਟਰੋਲ ਆਪਣੇ ਹੱਥ 'ਚ ਲਿਓ ਤੇ ਸਾਰਾ ਉੱਥੇ ਜਿਹੜਾ ਉਹਨਾਂ ਨੂੰ ਆਜ਼ਾਦੀ ਦਵਾਈ ਸੀ ਨਾ, ਉਹ ਖੋਲੋ ਤੇ ਉੱਥੇ ਭਾਰਤ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਮਿਲਾਓ ਬੰਗਲਾਦੇਸ਼ ਨੂੰ, ਤਾਂ ਜਾ ਕੇ ਉੱਥੇ ਦੇ ਹਿੰਦੂ ਸੁਰੱਖਿਅਤ ਹੋਣੇ ਨੇ।
ਜੀ।
ਨਹੀਂ ਤਾਂ ਹੁਣ ਦੇਖ ਲਓ ਭਾਜੀ, ਇਹ ਇੱਥੇ ਪਿੱਛੇ ਦਿੱਲੀ ਅਟੈਕ ਹੋਇਆ, ਬੰਬ ਬਲਾਸਟ ਹੋਇਆ, ਠੀਕ ਹੈ, ਉਹਦੇ ਵਿੱਚ ਕੌਣ ਸੀਗੇ ਸਾਰੇ? ਡਾਕਟਰਸ ਸੀਗੇ, ਮੁਸਲਿਮ ਸੀਗੇ ਸਾਰੇ। ਮੈਂ ਮੁਸਲਿਮ ਕਮਿਊਨਿਟੀ ਦੇ ਖਿਲਾਫ ਨਹੀਂ ਆ, ਪਰ ਮੁਸਲਿਮ ਕਮਿਊਨਿਟੀ ਦੇ ਵਿੱਚ ਜਿਹੜੇ ਗੰਦੀ ਸੋਚ ਦੇ ਲੋਕੀ ਕੁਝ ਬੈਠੇ ਨੇ, ਜਿਹੜੇ ਹਿੰਦੂ ਧਰਮ ਨੂੰ ਬਰਦਾਸ਼ਤ ਨਹੀਂ ਕਰਦੇ, ਜਿਹੜੇ ਭਾਰਤ ਦੇਸ਼ ਨੂੰ, ਇਹ ਭਾਜੀ ਵੰਦੇ ਮਾਤਰਮ, ਭਾਰਤ ਮਾਤਾ ਦੀ ਜੈ ਬੋਲ ਕੇ ਰਾਜੀ ਨਹੀਂ ਹੈ। ਤੁਸੀਂ ਕਿਹੜੀ ਗੱਲ ਕਰਦੇ ਹੋ? ਅੱਜ ਅਸੀਂ ਗੱਲ ਕਰਦੇ ਨੇ ਏਕਤਾ ਦੀ, ਸੈਕੂਲਰਿਜ਼ਮ ਦੀ। ਅੱਜ ਕਿੱਥੇ ਕਿੱਥੇ ਗਈ ਹੁਣ ਇਹਨਾਂ ਦੀ ਸੈਕੂਲਰਿਜ਼ਮ? ਕਿੱਥੇ ਗਿਆ ਇਹਨਾਂ ਦੀ ਏਕਤਾ ਹੈ? ਕਿਉਂ ਲੌਬੀ ਸ਼ਾਂਤ ਹੈ ਸਾਰੀ? ਐਕਟਰ ਲੌਬੀ ਕਿਉਂ ਸ਼ਾਂਤ ਹੈ ਸਾਰੀ? ਇਹ ਖਾਨ ਖਾਨ ਐਂਡ ਕੰਪਨੀ ਕਿਉਂ ਸ਼ਾਂਤ ਹੈ ਜੀ ਸਾਰੀ? ਕਿੱਥੇ ਹੈ ਸ਼ਾਹਰੁਖ ਖਾਨ, ਕਿੱਥੇ ਅਮੀਰ ਖਾਨ? ਕਿਉਂ ਨਹੀਂ ਬੋਲਦੇ? ਆਓ ਅੱਗੇ, ਪਾਓ ਪ੍ਰੈਸ਼ਰ ਮੋਦੀ ਤੇ, ਪਾਓ ਪ੍ਰੈਸ਼ਰ ਤੁਸੀਂ ਭਾਰਤ ਸਰਕਾਰ ਤੇ ਕਿ ਬੰਗਲਾਦੇਸ਼ ਨੂੰ ਆਪਣੇ ਅੰਡਰ ਲਿਓ ਦੁਬਾਰਾ ਤੋਂ। ਕਿਉਂ ਨਹੀਂ ਕਰਦੇ? ਕਿਉਂ ਸ਼ਾਂਤ ਹੈ? ਇਹਨਾਂ ਨੂੰ ਮਜ਼ਾ ਆ ਰਿਹਾ ਹੈ ਭਾਜੀ। ਇਹ ਤਾਂ ਚਾਹਣਗੇ ਹੀ ਵੀ ਹਾਂ ਮੁਸਲਿਮ ਕੰਟਰੀ ਬਣ ਜੇ। ਕਿਉਂ? ਕਿਉਂਕਿ ਭਾਜੀ ਇੱਕ ਇਹਨਾਂ ਦੀ ਅਗਰ ਤੁਸੀਂ ਹਿਸਟਰੀ ਚੱਕ ਕੇ ਦੇਖੋਗੇ ਤਾਂ ਜਿੱਥੇ ਵੀ ਇਹ 40% ਤੋਂ ਉੱਪਰ ਗਏ ਨੇ ਤਾਂ ਉੱਥੇ ਆਪਣੀ ਮੁਸਲਿਮ ਕੰਟਰੀ ਬਣਾ ਕੇ ਹੀ ਹਟੇ ਨੇ। ਤਾਂ ਇਹ ਉਸੇ ਤੇ ਵਰਕ ਕਰਦੇ ਨੇ। ਇਹਨਾਂ ਦੀ ਸਾਈਕੋਲੋਜੀ ਹੀ ਇਹ ਹੈ ਵੀ slow and steady win the race.
ਬਿਲਕੁਲ, ਸਾਡੇ ਨਾਲ ਐਡਵੋਕੇਟ ਨਿਤਿਨ ਅਰੋੜਾ ਜੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਥੋੜਾ ਉਰੇ ਨੂੰ ਆਜੋ, ਇੱਥੇ ਆਜੋ ਜੀ। ਸਰ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਸੱਚਮੁੱਚ ਇਹ ਇੱਕ ਆਪਾਂ ਇਹ ਕਹਿ ਲਈਏ ਵੀ ਹਿੰਦੂ ਜਾਂ ਮੁਸਲਮ ਇਸ ਤਰੀਕੇ ਨਾਲ ਹੀ ਹੋਊਗੀ ਵੀ ਇੰਨੀ ਕੁ ਨਫ਼ਰਤ ਅੰਦਰ ਭਰ ਗਈ ਵੀ ਅਸੀਂ ਇਨਸਾਨ ਜਾਂ ਇਨਸਾਨੀਅਤ ਨੂੰ ਬਿਲਕੁਲ ਹੀ ਭੁੱਲ ਗਏ ਹਾਂ?
ਹੁਣ ਦੇਖੋ, ਤੁਸੀਂ ਕਹੋ ਕਿ ਇਹ ਇੱਕ ਹਿੰਦੂ ਨੂੰ ਮਾਰ ਕੇ ਲਟਕਾਇਆ ਗਿਆ ਹੈ, ਉਸ ਤੋਂ ਪਹਿਲਾਂ ਕਿਆ ਉਹ ਇਨਸਾਨ ਨਹੀਂ ਹੈ? ਕਿਆ ਇਨਸਾਨੀਅਤ ਇੰਨੀ ਜ਼ਿਆਦਾ ਖਤਮ ਹੋ ਚੁੱਕੀ ਹੈ ਕਿਸੇ ਦੇ ਮਨ ਵਿੱਚ ਕਿ ਉਹਨਾਂ ਨੇ ਆਹ ਵੀ ਨਹੀਂ ਦੇਖਿਆ ਕਿ ਕਿਸੇ ਦੇ ਘਰ ਦਾ ਬੱਚਾ ਹੈ, ਕਿਸੇ ਦਾ ਪਿਓ ਹੈ, ਕਿਸੇ ਦਾ ਭਰਾ ਹੈ, ਔਰ ਉਸ ਨੂੰ ਮਾਰ ਕੇ ਟੰਗ ਦਿੱਤਾ ਗਿਆ। ਅੱਜ ਕੱਲ੍ਹ ਸ਼ਹੀਦੀ ਦੇ ਦਿਨ ਚੱਲ ਰਹੇ, ਸਾਰਾ ਪੰਜਾਬ ਅੱਜ ਵੀ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਿਹਾ ਹੈ। ਅੱਜ ਜੋ 500 ਸਾਲ ਪਹਿਲਾਂ ਹੋ ਰਿਹਾ ਸੀ, ਅੱਜ ਵੀ ਉਹੀ ਕੁਝ ਹੋ ਰਿਹਾ ਹੈ। ਕਦ ਤੱਕ ਇਹ ਚੱਲਦਾ ਰਹੇਗਾ? ਕਦੋਂ ਤੱਕ ਅਸੀਂ ਇੱਕ ਪਾਰਟਿਕੂਲਰ ਸਮਾਜ ਦੀ ਸੋਚ ਨੂੰ ਬਰਦਾਸ਼ਤ ਕਰਦੇ ਰਵਾਂਗੇ? ਕਦੋਂ ਤੱਕ?
ਵਕਾਲਤ ਦੀ ਨਜ਼ਰ ਤੋਂ ਕੀ ਦੇਖਦੇ ਹੋ ਵੀ ਕਮੀ ਰਹਿ ਕਿੱਥੇ ਜਾਂਦੀ ਹੈ?
ਵਕਾਲਤ ਦੀ ਨਜ਼ਰ ਤੋਂ ਹੁਣ ਤੁਸੀਂ ਦੇਖੋ ਜੀ, ਇਹ ਸਾਰਾ ਲਾ ਐਂਡ ਆਰਡਰ ਕਿਸ ਨੇ ਸੈੱਟ ਕਰਨਾ ਹੈ? ਸਰਕਾਰ ਨੇ। ਸ਼ੇਖ ਹਸੀਨਾ ਤੋਂ ਬਾਅਦ ਉੱਥੇ ਸਰਕਾਰ ਹੀ ਨਹੀਂ ਹੈ। ਹੈ ਸਰਕਾਰ? ਮੁਹੰਮਦ ਯੂਨੁਸ ਜਿਹੜਾ ਉਹ ਇੱਕ ਪਪੇਟ ਬਣ ਕੇ ਕੰਮ ਕਰ ਰਿਹਾ।
ਇਹੋ ਜਿਹੇ ਜਦੋਂ ਲੀਡਰ ਸੈਂਟਰ 'ਚ ਬੈਠੇ ਹੋਣਗੇ, ਪਪਟ ਲੀਡਰ, ਤਾਂ ਜਨਤਾ ਜਿਹੜੀ ਹੁੰਦੀ ਹੈ ਉਹ ਨਿਰੰਕੁਸ਼ ਹੋ ਜਾਂਦੀ ਹੈ। ਉਹ ਜਿਹੜੇ ਕੱਟੜਵਾਦੀ ਲੋਕ ਹੁੰਦੇ ਆ, ਉਹਨਾਂ ਦੇ ਹੱਥ ਖੁੱਲ੍ਹ ਜਾਂਦੇ ਆ। ਔਰ ਤੁਸੀਂ ਦੇਖ ਰਹੇ ਹੋ ਪਿਛਲੇ ਸਾਲ 2 ਸਾਲ ਤੋਂ ਆਹੀ ਕੁਝ ਚੱਲ ਰਿਹਾ। ਸਰੇਆਮ ਲੋਕਾਂ ਦੇ ਘਰ ਲੁੱਟ ਖਸੁੱਟ, ਖਾਸ ਕਰ ਜਿਹੜੀ ਉੱਥੇ ਦੀ ਘੱਟ ਗਿਣਤੀ ਮਾਈਨੋਰਿਟੀ ਹੈ, ਉਹਨਾਂ ਦੇ ਉੱਤੇ ਇੰਨਾ ਕੁ ਅੱਤਿਆਚਾਰ ਹੋ ਰਿਹਾ ਔਰ ਪੂਰਾ ਵਰਲਡ ਚੁੱਪ ਹੈ। ਖਾਸ ਕਰ ਸਾਡੇ ਦੇਸ਼ ਦੇ ਸੈਕੂਲਰ ਲੋਕ ਜਿਹੜੇ ਮੱਥੇ ਤੇ ਟੈਗ ਲਾ ਕੇ ਘੁੰਮਦੇ ਆ ਸੈਕੂਲਰਿਜ਼ਮ ਸੈਕੂਲਰਿਜ਼ਮ, ਉਹ ਸਾਰੇ ਚੁੱਪ ਬੈਠੇ ਆ। ਕਿਆ ਸਿਰਫ ਇਸ ਕਰਕੇ ਕਿ ਉਹ ਹਿੰਦੂ ਹੈ?
ਪਰ ਸਰ ਇੱਕ ਗੱਲ ਜੇ ਇਹ ਵੀ ਦੇਖੀਏ, ਉਸ ਵੀਡੀਓ ਨੂੰ ਜਦੋਂ ਦੇਖਿਆ ਤਾਂ ਉਹ ਵੀਡੀਓ ਦੇਖੀ ਨਹੀਂ ਜਾਂਦੀ ਜਿਸ ਤਰੀਕੇ ਦੇ ਨਾਲ ਉਸ ਵੀਰ ਨੂੰ ਕੁੱਟਮਾਰ ਕਰਕੇ ਅੱਗ ਲਗਾਈ ਗਈ। ਪਰ ਜਿਹੜੇ ਕੁਝ ਜ਼ਿੰਮੇਦਾਰ ਲੀਡਰ ਨੇ, ਚਾਹੇ ਉਹ ਸਾਡੇ ਦੇਸ਼ ਦੇ ਨੇ, ਚਾਹੇ ਬੰਗਲਾਦੇਸ਼ ਦੇ ਨੇ, ਉਹ ਮੁਸਲਮ ਨੇ, ਕੋਈ ਬੋਲਿਆ ਨਹੀਂ। ਕੀ ਸੋਚਦੇ ਹੋ ਵੀ ਸਿਰਫ ਇਹੀ ਦੇਖਿਆ ਜਾਂਦਾ ਵੀ ਜਿੱਥੇ ਸਿਆਸੀ ਲਾਹਾ ਹੋਊਗਾ ਉੱਥੇ ਬੋਲਾਂਗੇ, ਇਹ ਘਟਨਾ ਹੁੰਦੀਆਂ ਤਾਂ ਹੁੰਦੀ ਰਹਿਣ, ਆਮ ਲੋਕ ਮਰਦੇ ਆ ਤਾਂ ਮਰਦੇ ਰਹਿਣ?
ਜੀ ਬਿਲਕੁਲ, ਇਹ ਜਿਹੜਾ ਚੁੱਪ ਰਹਿਣਾ, ਇਹ ਜਿਹੜੀ ਚੁੱਪ ਹੈ ਨਾ, ਇਹ ਅੱਜ ਨਹੀਂ ਤਾਂ ਕੱਲ੍ਹ ਜੇ ਗੁਆਂਢੀ ਦੇ ਘਰ ਅੱਗ ਲੱਗੀ ਨਾ, ਇਹ ਨਾ ਸੋਚੋ ਤੁਹਾਡਾ ਘਰ ਬਚ ਜਾਏਗਾ। ਠੀਕ ਹੈ, ਤੁਸੀਂ ਅੱਜ ਚੁੱਪ ਹੋ ਸਿਰਫ ਇਹ ਸੋਚ ਕੇ ਕਿ ਆਪਾਂ ਰੋਟੀਆਂ ਨਹੀਂ ਸਿੱਕਣੀਆਂ ਜੀ, ਸਾਡੀ ਵੋਟ ਬੈਂਕ ਟੁੱਟ ਜਾਏਗਾ। ਇਸ ਚੀਜ਼ ਨੂੰ ਜੇ ਤੁਸੀਂ ਚੁੱਪ ਰਹੋਗੇ ਨਾ ਅੱਜ, ਤਾਂ ਕੱਲ੍ਹ ਨੂੰ ਤੁਹਾਡੇ ਬੱਚੇ, ਆਉਣ ਵਾਲੀ ਜਨਰੇਸ਼ਨ ਇਸ ਨੂੰ ਬਰਦਾਸ਼ਤ ਕਰੇਗੀ ਔਰ ਇਸ ਦਾ ਸਿੱਟਾ ਉਹਨਾਂ ਨੂੰ ਭੁਗਤਣਾ ਪਏਗਾ। ਅੱਜ ਸਾਰਿਆਂ ਨੂੰ, ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਲੀਡਰ ਹੈ, ਚਾਹੇ ਉਹ ਵਿਪਕਸ਼ ਹੋਵੇ ਚਾਹੇ ਪਕਸ਼ ਹੋਵੇ, ਦੋਨੋਂ ਨੂੰ ਹੀ ਮਿਲ ਕੇ ਇਸ ਉੱਤੇ ਇਕੱਠਾ ਸਟੈਪ ਚੱਕਣਾ ਪੈਣਾ। ਅਦਰਵਾਈਜ਼ ਇਹ ਆਉਣ ਵਾਲੇ ਟਾਈਮ ਦਾ ਬੜਾ ਹੀ ਖਤਰਨਾਕ ਮੈਸੇਜ ਹੈ। ਕਿਉਂ? ਕਿਉਂਕਿ ਜਦੋਂ ਇੱਕ ਜਗ੍ਹਾ ਦੀ, ਹੁਣ ਤੁਸੀਂ ਕਿੱਥੇ ਤੱਕ ਇਸ ਨੂੰ ਸੋਚ ਸਕਦੇ ਹੋ, ਡੇ ਬਾਈ ਡੇ ਵੱਧ ਹੀ ਰਿਹਾ ਇਹਨਾਂ ਦਾ। ਪਿੱਛੇ 2 ਸਾਲ ਤੋਂ ਇੰਨੀ ਕੁ ਜ਼ਿਆਦਾ ਮੋਬ ਲਿੰਚਿੰਗ ਹੋ ਚੁੱਕੀ ਹੈ ਕਿ ਜਿਸਦਾ ਕੋਈ ਅਖਬਾਰਾਂ 'ਚ ਤਾਂ ਕੁਛ ਘਟਨਾਵਾਂ ਆ ਗਈਆਂ, ਕੁਛ ਇਹ ਘਟਨਾ ਹਾਈਲਾਈਟ ਹੋ ਗਈ, ਕਿੰਨੀਆਂ ਘਟਨਾਵਾਂ ਜਿਹੜੀਆਂ ਹਾਈਲਾਈਟ ਨਹੀਂ ਹੋ ਪਾਉਂਦੀਆਂ। ਹਿੰਦੂ ਪਰਿਵਾਰ ਨੂੰ ਹੀ ਟਾਰਗੇਟ ਕਿਉਂ ਕਰਨਾ, ਇੱਕ ਪਾਰਟਿਕੂਲਰ ਸਮਾਜ ਨੂੰ ਹੀ ਕਿਉਂ ਟਾਰਗੇਟ ਕਰਨਾ? ਇੱਕ ਪਾਸੇ ਹਿੰਦੁਸਤਾਨ ਹੈ, ਇੱਥੇ ਦਾ ਧਰਮ ਅਸੀਂ ਸਾਰਿਆਂ ਨੂੰ ਬਾਹਾਂ ਖਿਲਾਰ ਕੇ, ਜੱਫੀਆਂ ਪਾ ਕੇ ਵੀ ਹਾਂ ਸਾਰੇ ਧਰਮ ਬਰਾਬਰ ਹੈ। ਮੈਂ ਹੁਣ ਇੱਕ ਕੋਟੇਸ਼ਨ ਪੜ੍ਹ ਰਿਹਾ ਸੀ, ਅਮਰੀਕਨ ਸਕੋਲਰ ਹੈ, ਉਹਨਾਂ ਨੇ ਬੜਾ ਸੋਹਣਾ ਬੋਲਿਆ ਪਿੱਛੇ, ਲਾਸਟ ਵੀਕ ਦੀ ਕੋਟੇਸ਼ਨ ਉਹਨਾਂ ਦੀ, ਕਿ ਹਿੰਦੁਸਤਾਨ ਨੂੰ ਸੈਕੂਲਰਿਜ਼ਮ ਤੋਂ ਖਤਰਾ ਹੈ, ਨਾ ਕਿ ਸੈਕੂਲਰਿਜ਼ਮ ਨੂੰ ਹਿੰਦੁਸਤਾਨ ਤੋਂ ਖਤਰਾ ਹੈ। ਕਿਉਂ? ਕਿਉਂਕਿ ਸੈਕੂਲਰਿਜ਼ਮ ਹੌਲੀ ਹੌਲੀ ਹਿੰਦੁਸਤਾਨ ਤੇ ਹਾਵੀ ਹੋਈ ਜਾ ਰਿਹਾ ਔਰ ਸੈਕੂਲਰਿਜ਼ਮ ਕਰਕੇ ਅਸੀਂ ਜੇ ਕਿਸੇ ਨੂੰ ਨਿੰਦਣਾ ਹੈ ਨਾ, ਉੱਥੇ ਅਸੀਂ ਚੁੱਪ ਕਰ ਜਾਂਦੇ ਹਾਂ ਔਰ ਫਿਰ ਉੱਥੇ ਗੱਲ ਆ ਜਾਂਦੀ ਵੀ ਅਸੀਂ ਚੁੱਪ ਕਿਉਂ ਅੱਜ, ਕਿਉਂ ਅਸੀਂ ਲਾਅ ਐਂਡ ਆਰਡਰ ਜਿੱਥੇ ਖਤਮ ਹੋ ਰਿਹਾ ਉੱਥੇ ਕਿਉਂ ਨਹੀਂ ਅਸੀਂ ਇਕੱਠੇ ਹੋ ਕੇ ਖੜਦੇ? ਇਸ ਸਮੇਂ ਇਹ ਨਹੀਂ ਹੈ ਕਿ ਸਿਰਫ ਹਿੰਦੂ ਬੰਦੇ ਨੂੰ ਮਾਰਿਆ ਗਿਆ, ਕੱਲ੍ਹ ਨੂੰ ਇਹ ਫਿਰ ਅੱਗ ਹੈ, ਇਹਨੇ ਵੱਧਦੀ ਚਲੇ ਜਾਣਾ। ਇਹ ਇੱਕ ਸੋਚ ਹੈ, ਉਸ ਸੋਚ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਇਹ ਜਿਹੜੀ ਸੋਚ ਹੈ ਇਸਲਾਮਿਕ ਸੋਚ, 500 ਸਾਲ ਨਹੀਂ ਕਈ ਹਜ਼ਾਰ ਸਾਲ ਅਸੀਂ ਹਿੰਦੁਸਤਾਨ ਨੇ ਜਿੰਨਾ ਸਫ਼ਰ ਕਰਿਆ, ਅਲੱਗ-ਅਲੱਗ ਸੂਬਿਆਂ ਨੇ ਸਫ਼ਰ ਕਰਿਆ, ਕਿਆ ਇਹ ਕਿਤੇ ਤਾਂ ਅੰਤ ਹੋਏਗਾ? ਅਸੀਂ 1947 ਤੋਂ ਬਾਅਦ ਬਾਹਾਂ ਖੋਲ੍ਹ ਕੇ ਸਾਰੇ ਧਰਮਾਂ ਨੂੰ ਬਰਾਬਰ ਰੱਖ ਕੇ ਮੈਂ ਕਹਾਂਗਾ ਵੀ ਇੱਥੇ ਲੋਕ ਕਹਿੰਦੇ ਵੀ ਹਿੰਦੂ ਧਰਮ ਨੇ ਇਹ ਕਰਿਆ, ਉਹ ਕਰਿਆ, ਬਟ ਹਿੰਦੂ ਹੀ ਹੈ ਜਿਹੜਾ ਇੰਨਾ ਕੁ ਟੋਲਰੈਂਸ ਜਿਹਦੀ ਅੱਛੀ ਹੈ ਕਿ ਜਿਹੜਾ ਸਾਰੇ ਧਰਮਾਂ ਨੂੰ ਬਰਾਬਰ ਲੈ ਕੇ ਚੱਲ ਰਿਹਾ। ਕਿਆ ਪਾਕਿਸਤਾਨ ਨਹੀਂ ਸੀ ਸੈਕੂਲਰਿਜ਼ਮ ਅਡੋਪਟ ਕਰ ਸਕਦਾ? ਕਿਆ 1971 ਦੇ ਵਿੱਚ ਕਿਆ ਬੰਗਲਾਦੇਸ਼ ਨਹੀਂ ਸੀ ਸੈਕੂਲਰਿਜ਼ਮ ਅਡੋਪਟ ਕਰ ਸਕਦਾ? ਉਹਨਾਂ ਨੇ ਇਸਲਾਮਿਕ ਧਰਮ ਆਪਣਾ ਅਡੋਪਟ ਕਰਿਆ, ਅਸੀਂ ਕਿਹਾ ਜੀ ਸਦਕੇ। ਬਟ ਉਹੀ ਇਸਲਾਮਿਕ ਸੋਚ ਜਿਹੜੀ ਹੈ ਅੱਜ ਇਸ ਜਗ੍ਹਾ ਤੇ ਆ ਗਈ ਹੈ ਕਿ ਸੜਕਾਂ ਤੇ ਆਪਣੇ ਹੀ ਰਾਸ਼ਟਰਪਤੀ, ਆਪਣੀ ਹੀ ਪ੍ਰਧਾਨ ਮੰਤਰੀ ਜਿਹੜੀ ਮੈਡਮ ਸ਼ੇਖ ਹਸੀਨਾ ਨੂੰ ਵੀ ਫਾਂਸੀ ਦੇਣਾ ਚਾਹ ਰਹੇ ਆ।
ਬਿਲਕੁਲ।
ਜਿਹੜੇ ਲੋਕਾਂ ਦੇ ਘਰ 'ਚ ਵੜ ਕੇ ਉਹਨਾਂ ਦੀ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਕੇ ਜਾ ਰਹੇ ਆ। ਕਿਹੜਾ ਯੁੱਗ ਚੱਲ ਰਿਹਾ? 21ਵੀਂ ਸਦੀ ਹੈ ਇਹ? ਕਿਆ 21ਵੀਂ ਸਦੀ ਹੈ? ਮੈਂ ਇਸ ਨੂੰ 21ਵੀਂ ਸਦੀ ਨਹੀਂ ਮੰਨ ਸਕਦਾ। ਕਿਉਂ? ਅਸੀਂ ਅੱਜ ਵੀ ਉੱਥੇ ਹੀ ਖੜ੍ਹੇ ਹਾਂ। ਜਦੋਂ ਆਉਂਦੇ ਸੀ ਲੁਟੇਰੇ ਆਏ ਵੀ ਕਿਸੇ ਦਾ ਘਰ ਬਾਰ ਲੁੱਟ ਕੇ ਲੈ ਗਏ, ਕਿਸੇ ਦੀ ਧੀ ਭੈਣ ਨੂੰ ਚੁੱਕ ਕੇ ਲੈ ਗਏ, ਕੋਈ ਬੋਲਣ ਵਾਲਾ, ਕੋਈ ਪੁੱਛਣ ਵਾਲਾ ਨਹੀਂ। ਅਬਦਾਲੀ ਵਾਲਾ ਸਮੇਂ ਆ ਗਿਆ। ਜਲਾ ਦੋ ਜਿੰਦਾ ਵੀ ਦੂਜੇ ਧਰਮ ਦਾ। ਈਸ਼ ਨਿੰਦਾ, ਈਸ਼ ਨਿੰਦਾ ਵੀ ਇਹਦੇ ਵਿੱਚ ਦੱਸੋ ਕੀ ਈਸ਼ ਨਿੰਦਾ ਹੈ? ਸਾਰੇ ਧਰਮਾਂ ਨੂੰ ਬਰਾਬਰ ਕਹਿਣਾ ਕਿਆ ਈਸ਼ ਨਿੰਦਾ ਹੈ? ਸਾਡੇ ਗੁਰੂ ਮਹਾਰਾਜ ਨੇ ਤਾਂ ਸਾਰਿਆਂ ਨੂੰ ਇਹੀ ਕਿਹਾ ਵੀ ਸਾਰੇ ਧਰਮ ਬਰਾਬਰ ਹੈ, ਇੱਕ ਇੱਕ ਓਮਕਾਰ, ਸਾਰੇ ਇੱਕੋ ਹੀ ਹੈ। ਕਿਆ ਇੱਕ ਕਹਿਣਾ ਵੀ ਗਲਤ ਹੋ ਗਿਆ? ਤਾਂ ਕਿਆ ਸਾਡੇ ਗੁਰੂ ਮਹਾਰਾਜ ਤੇ ਵੀ ਤੁਸੀਂ ਸਵਾਲ ਚੱਕੋਗੇ ਕਿ ਇੱਕ ਕਿਹਾ ਉਹਨਾਂ ਨੇ? ਆਹੀ ਯੁਵਕ ਨੇ ਕਿਹਾ ਸੀ ਵੀ ਇੱਕ ਹੀ ਹੈ ਸਾਰੇ। ਕਿਆ ਇੱਕ ਕਹਿਣਾ ਵੀ ਗਲਤ ਹੈ? ਇਹੀ ਸੈਕੂਲਰਿਜ਼ਮ ਦੀ ਸੋਚ ਹੈ ਵੀ ਇੱਕ ਹੀ ਹੈ ਸਾਰੇ ਯਾਰ, ਤੁਸੀਂ ਆਪਣਾ ਮੰਨੋ, ਅਸੀਂ ਆਪਣਾ ਮੰਨਦੇ ਹਾਂ। ਤੁਸੀਂ ਸਾਡੇ ਨਾਲ ਦੀਵਾਲੀ ਦੀ ਮਿਠਾਈਆਂ ਸ਼ੇਅਰ ਕਰੋ, ਅਸੀਂ ਤੁਹਾਡੇ ਨਾਲ ਈਦ ਦੀ ਸੇਵਈਆਂ ਵੰਡਾਂਗੇ। ਤੁਸੀਂ ਸਾਡੇ ਨਾਲ ਗੁਰਪੁਰਬ ਮਨਾਓ, ਅਸੀਂ ਤੁਹਾਡੇ ਨਾਲ ਦੀਵਾਲੀਆਂ ਮਨਾਵਾਂਗੇ। ਪਰ ਕਿਆ ਇਹ ਸੋਚ ਹੈ? ਸਿਰਫ ਇੱਕ ਹੀ ਸਮਾਜ ਇਸ ਸੋਚ ਨੂੰ ਰੱਖ ਕੇ ਚੱਲੇਗਾ ਅੱਗੇ, ਦੂਸਰਾ ਸਮਾਜ ਇਸ ਸੋਚ ਨੂੰ ਵੀ ਪਾਪ ਮੰਨੇਗਾ? ਉਹਨਾਂ ਦੀ ਕਿਤਾਬ ਹੀ ਕਹਿ ਰਹੀ ਹੈ। ਮੈਂ ਸੌਰੀ, ਇੱਥੇ ਜਦੋਂ ਕੁਝ ਚੀਜ਼ਾਂ ਆ ਜਾਂਦੀਆਂ, ਨਹੀਂ ਵੀ ਬੋਲਣਾ ਚਾਹੁੰਦੇ ਤਾਂ ਪਰ ਬੋਲਣਾ, ਫਿਰ ਮੈਂ ਚੁੱਪ ਤੋਂ ਅੱਗੇ ਆ ਕੇ ਸਾਨੂੰ ਕੁਝ ਬੋਲਣਾ ਪੈਂਦਾ। ਜਦ ਤੁਹਾਡੀ ਧਰਮ ਪੁਸਤਕ ਇਹ ਬੋਲੇਗੀ ਕਿ ਨਹੀਂ, ਇੱਕ ਨਹੀਂ ਹੈ, ਮੈਂ ਹੀ ਸਰਵੋੱਚਮ ਹਾਂ, ਬਾਕੀ ਸਾਰੇ ਨੀਵੇਂ ਹੈ, ਤਾਂ ਤੁਸੀਂ ਇੱਕ ਦੀ ਸੋਚ ਨੂੰ ਕਿੱਦਾਂ ਲੈ ਕੇ ਚੱਲੋਗੇ? ਔਰ ਉਸੀ ਦਾ ਸਿੱਟਾ ਇਹ ਹੈ ਕਿ ਅੱਜ ਉਹੀ ਜਿਹੜੀ ਮੰਦਬੁੱਧੀ ਕਹਾਂਗਾ ਕਿ ਜਾਂ ਅੱਖਾਂ ਦੇ ਉੱਤੇ, ਕਹਿੰਦੇ ਨਾ, ਕਿਆ ਕਹਿ ਸਕਦੇ ਵੀ ਅੱਖਾਂ ਦੇ ਅੱਗੇ ਹਨੇਰਾ ਆ ਗਿਆ ਇਹਨਾਂ ਦੇ ਵੀ, ਇਹਨਾਂ ਨੂੰ ਤਾਂ ਦੂਜਾ ਧਰਮ ਹੀ ਨਹੀਂ ਨਜ਼ਰ ਆਇਆ, ਦੂਸਰਾ ਇਨਸਾਨ ਇਨਸਾਨ ਹੀ ਨਜ਼ਰ ਆ ਰਿਹਾ। ਉਹਨਾਂ ਨੇ ਤਾਂ ਗੁਰੂਆਂ ਦੀ ਬਾਣੀ ਹੀ ਫੇਲ ਕਰ ਦਿੱਤੀ। ਅੱਜ ਵੀ ਉਹ ਜਿਹੜਾ ਬੰਦਾ ਕਹਿ ਰਿਹਾ ਵੀ ਸਾਰੇ ਇੱਕ ਹੈ, ਵੀ ਰਲ ਕੇ ਰਹੋ, ਉਸ ਨੂੰ ਤੁਸੀਂ ਜਿੰਦਾ ਜਲਾ ਦੋਗੇ, ਤਾਂ ਇੱਥੇ ਤਾਂ ਫਿਰ ਹਿੰਦੁਸਤਾਨ 'ਚ ਤਾਂ ਕੋਈ ਬਚੇਗਾ ਹੀ ਨਹੀਂ। ਕਿਉਂਕਿ ਅੱਜ ਸਾਡਾ ਹਿੰਦੁਸਤਾਨ ਸੈਕੂਲਰਿਜ਼ਮ ਤੇ ਹੈ ਔਰ ਸੈਕੂਲਰਿਜ਼ਮ ਤਾਂ ਸਾਰਿਆਂ ਨੂੰ ਇਹੀ ਕਹਿ ਰਿਹਾ। ਔਰ ਅੱਜ ਦੀ ਜਿਹੜੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ ਤਾਂ ਉਹ ਦਿਨ ਦੂਰ ਨਹੀਂ ਹੈ ਤਾਂ ਵੀ ਜਿਹੜੀ ਜੰਗਲ ਦੀ ਅੱਗ ਗੁਆਂਢੀ ਦੇ ਘਰ ਅੱਗ ਹੈ, ਉਹ ਸਾਡੇ ਘਰ ਤੱਕ ਪਹੁੰਚੇਗੀ। ਇਸ ਨੂੰ ਨੱਥ ਅੱਜ ਹੀ ਨਾ ਪਾਈ ਤਾਂ ਬਹੁਤ ਹੀ ਔਖਾ ਸਮੇਂ ਆਉਣ ਵਾਲਾ ਹੈ। ਜੋ ਅਸੀਂ ਸਮਾਂ ਦੇਖ ਕੇ ਨਿਕਲੇ ਹਾਂ, ਉਹੀ ਸਮੇਂ ਸਾਡੇ ਬੱਚਿਆਂ ਵਾਸਤੇ ਵੀ ਆਉਣ ਵਾਲਾ ਹੈ।
ਸੋ ਸਾਡੇ ਨਾਲ ਐਡਵੋਕੇਟ ਸ਼ਰਮਾ ਜੀ, ਅਰੋੜਾ ਜੀ ਨੇ ਬਹੁਤ ਸੋਹਣੀਆਂ ਗੱਲਾਂ ਕਹੀਆਂ, ਕਿਉਂਕਿ ਇਹ ਇੱਕ ਨਾਅਰਾ ਜ਼ਰੂਰ ਆ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਜਾਪਣ ਸਾਰੇ ਭਾਈ ਭਾਈ, ਇਹ ਆਮ ਗੱਲਾਂ ਕਹੀਆਂ ਜਾਂਦੀਆਂ, ਪਰ ਨਹੀਂ, ਕੁਛ ਕੁ ਅੰਦਰ ਨਫ਼ਰਤ ਜਾਂ ਇੰਨੀ ਕੁ ਦਰਿੰਦਗੀ ਭਰੀ ਹੁੰਦੀ ਆ, ਕਿਤੇ ਨਾ ਕਿਤੇ ਜਾ ਕੇ ਉਹ ਚੀਜ਼ਾਂ ਜਦੋਂ ਬਾਹਰ ਨਿਕਲਦੀ।